ਹੁਣ ਖੁਸ਼ ਹੋ ਜੀ ਤੁਸੀਂ? ਜਿਵੇਂ ਤੁਸੀਂ ਕਿਹਾ ਤੀ, ਮੈਂ ਤੁਹਾਡੀ ਗੱਲ ਮੰਨ ਲਈ।
ਮੈਂ ਤਾਂ ਹੁਣ ਬਹੁਤ ਖੁਸ਼ ਹਾਂ। ਨਾਲੇ ਤੂੰ ਇਹ ਨਾ ਬਹੁਤ ਵਧੀਆ ਕੀਤਾ ਫੈਸਲਾ ਲੈ ਕੇ।
ਹਾਂਜੀ, ਪਹਿਲਾਂ ਤਾਂ ਮੇਰਾ ਦਿਮਾਗ ਹੀ ਨਹੀਂ ਕੰਮ ਕਰਿਆ ਹੈਗਾ। ਮੈਂ ਤਾਂ ਉਹੀ ਉਹਨਾਂ ਦੇ ਮਗਰ ਲੱਗੀ ਫਿਰੀ ਗਈ। ਉਹਨਾਂ ਦੇ ਪੱਲੇ ਕੀ ਆ? ਤੁਹਾਡੇ ਲਵੇ ਤਾਂ ਸਾਰਾ ਕੁਝ ਹੈ। ਮੈਂ ਤਾਂ ਬੌਲੀ ਰਹੀ ਜੋ ਤੁਹਾਡੀ ਪਹਿਲਾਂ ਗੱਲ ਨਹੀਂ ਮੰਨੀ ਹੈਗੀ।
ਚੰਨੋ, ਮੈਂ ਤਾਂ ਬਥੇਰਾ ਸਮਝਾਉਂਦਾ ਰਿਹਾ, ਮੱਘਰ ਕੋਲੇ ਕੀ ਹੈ?
ਇਹੀ ਤਾਂ ਗੱਲ ਹੈਗੀ ਹੈ ਜੀ। ਹੁਣ ਤਾਂ ਮੈਨੂੰ ਸਮਝ ਆ ਗਈ। ਮੈਂ ਤੁਹਾਡੇ ਨਾਲ ਹੀ ਸਹਿਮਤ ਹਾਂ। ਜਿਵੇਂ ਤੁਸੀਂ ਕਹੋਗੇ ਨਾ, ਹੁਣ ਮੈਂ ਉਵੇਂ ਹੀ ਕਰੂੰਗੀ।
ਚੱਲ ਠੀਕ ਹੈ, ਜੇ ਤੂੰ ਸਹਿਮਤ ਹੈ ਤਾਂ ਮੈਂ ਵੀ ਤਾਂ ਸਹਿਮਤ ਹਾਂ।
ਹਾਂਜੀ, ਬਸ ਤੁਸੀਂ ਖੁਸ਼ ਰਹੋ, ਹੋਰ ਕੀ ਚਾਹੀਦਾ ਹੈਗਾ।
ਉਹ ਖੁਸ਼ ਕਰਨਾ ਵੀ ਤਾਂ ਤੇਰੇ ਹੱਥ 'ਚ ਹੈ।
ਇਹ ਕੀ ਕਹੀ ਜਾਂਦੇ ਹੋ ਤੁਸੀਂ?
ਉਹ ਭਾਗਵਾਨੇ, ਗੋਪੀ ਉੱਠਿਆ ਕਿ ਨਹੀਂ ਉੱਠਿਆ ਜੇ?
ਹਜੇ ਉੱਠੇ ਨਹੀਂ, ਸੁੱਤੇ ਹੀ ਪਿਆ।
ਉਹਨੂੰ ਪੁੱਛ, ਕਾਲਜ ਨਹੀਂ ਆਣਾ ਅੱਜ?
ਮੈਂ ਠਾ ਕੇ ਤਾਂ ਆਈ ਸੀਗੀ ਉਹਨੂੰ ਵੀ ਚਾਹ ਪੀ ਲਾ, ਪਰ ਉੱਠਿਆ ਨਹੀਂ। ਪਤਾ ਨਹੀਂ ਅੱਜ ਛੁੱਟੀ ਆ, ਪਤਾ ਨਹੀਂ ਕਾਲਜ 'ਚ ਲੇਟ ਲੂਟ ਜਾਣਾ।
ਚੱਲ ਜੇ ਛੁੱਟੀ ਹੈ ਤਾਂ ਫਿਰ ਮੇਰੇ ਨਾਲ ਖੇਤ ਵਗ ਜੂਗਾ ਕੰਮ ਕਰਾਉਣ।
ਚਲੋ ਠੀਕ ਹੈ ਜੀ, ਪੁੱਛ ਲੈਂਦੀ ਹਾਂ ਕੀ ਕਹਿੰਦਾ, ਦੁਬਾਰੇ ਜਾ ਆਉਂਦੀ ਹਾਂ ਮੈਂ। ਚਾਹ ਧਰਿਆ ਤੀ ਵੈਸੇ ਮੈਂ ਉਹਦੇ ਸਿਰਹਾਣੇ ਵੀ ਚਾਹ ਪੀ ਲਈ ਉੱਠ ਕੇ।
ਨਾਲੇ ਹੁਣ ਗੋਪੀ ਆਪਣਾ ਜਵਾਨ ਹੋ ਗਿਆ, ਕੋਈ ਰਿਸ਼ਤਾ ਰੁਸ਼ਤਾ ਲੱਭ ਉਹਦੇ ਵਾਸਤੇ।
ਦੇਖ ਲੈਂਦੀ ਹਾਂ ਜੀ, ਕੋਈ ਗੱਲ ਨਹੀਂ, ਕੋਈ ਕੁੜੀ ਤਾਂ ਮਿਲੇ ਚੱਜ ਦੀ।
ਮੈਂ ਤਾਂ ਕਹਿੰਦਾ ਮੇਰੀ ਛੋਟੀ ਸਾਲੀ ਦਾ ਹੀ ਕਰਾ ਦੇ।
ਚਲੋ ਦੇਖਾਂਗੇ ਫਿਰ ਕੀ ਬਣਦਾ। ਚਲੋ ਠੀਕ ਹੈ, ਮੈਂ ਗੋਪੀ ਨੂੰ ਉਠਾਉਣੀ ਆ ਫਿਰ।
ਹਾਂ, ਉਠਾ ਉਹਨੂੰ।
ਨਹੀਂ, ਤੁਸੀਂ ਨੇ ਅੱਜ ਜਾਣਾ ਨਹੀਂ ਸੀਗਾ? ਤੁਸੀਂ ਰਾਤ ਤਾਂ ਕਹਿੰਦੇ ਮੈਂ ਤੜਕੇ ਸਾਝਰੇ ਕੰਮ ਤੇ ਜਾਣਾ, ਤੁਸੀਂ ਹੁਣ ਤੱਕ ਨਹੀਂ ਗਏ।
ਉਹਦੇ ਨਾਲ ਗੱਲ ਕਰਨੀ ਹੈ ਕੋਈ ਗੋਪੀ ਨਾਲ।
ਅੱਛਾ।
ਹਾਂ, ਫਿਰ ਜਾਣਾ ਮੈਂ, ਉਠਾ ਉਹਨੂੰ।
ਚਲ ਠੀਕ ਆ, ਉਠਾਉਣੀ ਆ ਮੈਂ।
ਆ ਵੀ ਜੈਲਿਆ।
ਆਹ ਬਾਈ ਆ ਗਏ।
ਪਤੰਦਰਾ, ਤੂੰ ਵੀ ਨਾ ਟਿੱਚਰਾਂ ਕਰਨੋਂ ਹਟਦਾ ਨਹੀਂ ਤੇਰੀ ਭਰਜਾਈ ਨੂੰ, ਹਨਾ?
ਉਹ ਇੱਕ ਤਾਂ ਭਰਜਾਈ ਆ ਯਾਰ, ਇਸ ਨੂੰ ਮਖੌਲ ਕਰਨੇ ਨੇ, ਹੋਰ ਕਿਹਨੂੰ ਕਰਨੇ ਨੇ?
ਚੱਲ ਕਰ ਲਿਆ ਕਰਨਾ, ਤੇਰਾ ਮਨ ਪਰਚਾਵਾ ਹੋ ਜਾਂਦਾ।
ਹੋਰ ਦੋ ਘੜੀ ਟਾਈਮ ਪਾਸ ਹੋ ਜਾਂਦਾ। ਉਹ ਮੈਂ ਤਾਂ ਐਂ ਆਇਆ ਸੀ ਮੱਘਰਾ ਤੇਰੇ ਕੋਲ।
ਹਾਂ ਜੈਲੇ।
ਆਪਾਂ ਖਾਦ ਲਿਆਈਏ।
ਖਾਦ?
ਹਾਂ।
ਤੂੰ ਪਾਈ ਨਹੀਂ ਹਜੇ ਖਾਦ?
ਯਾਰ, ਖਾਦ ਤਾਂ ਰਹਿੰਦੀ ਆ ਅਜੇ ਪਾਉਣ ਵਾਲੀ, ਪਤਾ ਕੀ ਹੈ?
ਹਾਂ।
ਨਾਲੇ ਤਾਂ ਆਪਣੀ ਮੱਕੀ ਲੇਟ ਹੋ ਜੂਗੀ, ਅਚਾਰ ਲੇਟ ਹੋ ਜੂਗਾ।
ਠੀਕ ਹੈ।
ਉਹ ਨਾਲੇ ਜੀਰੀ ਲਾਉਣ ਵਕਤ ਟਾਈਮ ਤੇ ਵਿਹਲੀ ਨਹੀਂ ਹੋਣੀ।
ਲੈ ਆਉਣੇ ਫਿਰ।
ਉਹ ਆ ਜਾ, ਚੱਲਦੇ ਆ ਯਾਰ, ਤੂੰ ਇੱਥੇ ਕੀ ਕਰੇਂਗਾ, ਆਪਾਂ ਦੋਵੇਂ ਚੱਲਾਂਗੇ।
ਮੇਰੇ ਕੋਲ ਤਾਂ ਵੈਸੇ ਪਈ ਵੀ ਸੀ ਯਾਰ, ਚੱਲ ਮੈਂ ਵੀ ਲੈ ਆਊਂ ਫਿਰ, ਫੇਰ ਕਿਹੜਾ ਭੱਜਦੀ ਆ।
ਉਹ ਜੀਰੀ ਵੇਲੇ ਫਿਰ ਕੰਮ ਆ ਜੂਗੀ।
ਹਾਂ ਹਾਂ, ਚੱਲ ਫਿਰ ਚੱਲ।
ਨਾਲੇ ਉਦੋਂ ਸ਼ਾਰਟ ਆ ਜਾਂਦੀ ਐ ਰੇਹ ਦੀ।
ਪੈਸੇ ਪੂਸੇ ਲੈ ਕੇ ਆ ਤੂੰ?
ਉਹ ਪੈਸੇ ਤਾਂ ਮੈਂ ਲੈ ਆਇਆ ਪਹਿਲਾਂ ਹੀ।
ਐਂ ਤਾਂ ਮੇਰੇ ਕੋਲ ਵੀ ਹੈਗੇ ਆ।
ਚੱਲ ਠੀਕ ਆ, ਚੱਲੀਏ।
ਚੱਲ।